ਮਹਿੰਗਾਈ ਦੇ ਨਾਂ ਤੇ ਸੱਤਾ ਵਿੱਚ ਆਉਣ ਵਾਲੇ ਅੱਜ ਵੱਧ ਰਹੀ ਮਹਿੰਗਾਈ ਤੇ ਚੁੱਪ ਕਿਉਂ ਨੇ? ਇਹ ਸਵਾਲ ਅੱਜ ਸੀਨੀਅਰ ਕਾਂਗਰਸੀ ਆਗੂ ਪਰਮਿੰਦਰ ਮਹਿਤਾ ਨੇ ਪੁੱਛਿਆ ਹੈ। ਜਿੱਥੇ ਅੱਜ ਪੈਟਰੋਲ ਅਤੇ ਖੁਰਾਕੀ ਵਸਤਾਂ ਦੀਆਂ ਕੀਮਤਾਂ ਆਸਮਾਨ ਨੂੰ ਛੂਹ ਰਹੀਆਂ ਨੇ, ਉੱਥੇ ਹੀ ਅੱਜ ਲੁਧਿਆਣਾ ਵਿੱਚ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਵਿੱਚ ਰੋਸ ਜ਼ਾਹਰ ਕਰਦੇ ਹੋਏ ਲੋਕਾਂ ਦਾ ਸਵਾਲ ਹੈ ਸਰਕਾਰ ਨੂੰ ਕਿ ਇੰਨੀ ਮਹਿੰਗਾਈ ਕਿਉਂ?
ਮਹਿੰਗਾਈ ਤੇ ਠੱਲ ਪਾਓ, ਠੱਲ ਪਾਓ, ਠੱਲ ਪਾਓ। ਬੀਜੇਪੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ।
ਸਰ, ਕੀ ਨਾਮ ਤੁਹਾਡਾ?
ਪਰਮਿੰਦਰ ਮਹਿਤਾ। ਅੱਜ ਕਾਂਗਰਸ ਵੱਲੋਂ ਜੋ ਇਹ ਮਹਿੰਗਾਈ ਦੇ ਖਿਲਾਫ ਰੋਸ ਪ੍ਰਦਰਸ਼ਨੀ ਲਾ ਕੇ ਧਰਨਾ ਦਿੱਤਾ ਜਾ ਰਿਹਾ ਦੋ ਘੰਟੇ ਦਾ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਪ੍ਰਤਿਮਾ ਦੇ ਨੀਚੇ। ਅੱਜ ਇਹ ਪੂਰਾ ਬੱਚਾ ਬੱਚਾ ਜਾਣਦਾ ਹੈ ਕਿ ਇਸ ਦੇਸ਼ ਦੇ ਵਿੱਚ ਜਦ ਮੋਦੀ ਸਰਕਾਰ ਆਈ ਸੀ ਤੇ ਇਹਨਾਂ ਨੇ ਮਹਿੰਗਾਈ ਦੇ ਰੂਪ ਦੇ ਵਿੱਚ ਲੋਕਾਂ ਨੂੰ ਇੱਕ ਵੱਡਾ ਵੱਡਾ ਹਊਆ ਕ੍ਰੀਏਟ ਕਰ ਦਿੱਤਾ ਸੀ ਤੇ ਇਹ ਇਹਨਾਂ ਨੇ ਸੱਤਾ ਹਾਸਲ ਕੀਤੀ। ਅੱਜ ਬੜੇ ਅਫਸੋਸ ਔਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਪੈਟਰੋਲੀਅਮ ਪਦਾਰਥ ਜਿਹੜੇ ਤਿਹੱਤਰ ਸਾਲ ਦੀ ਆਜ਼ਾਦੀ 'ਚ ਅੰਨੀ ਐਕਸਾਈਜ਼ ਡਿਊਟੀ ਨਹੀਂ ਵਧੀ ਸੀ, ਜਿੰਨੀ ਇਹਨਾਂ ਨੇ ਸੱਤ ਸਾਲ 'ਚ ਵਧਾਤੀ। ਕਰੋਨਾ ਵਰਗੀ ਮਹਾਮਾਰੀ 'ਚ ਲੋਕੀ ਪੀੜਤ ਸੀਗੇ, ਦੁਖੀ ਸੀਗੇ, ਪਰੇਸ਼ਾਨ ਸੀਗੇ। ਇਹਨਾਂ ਨੇ ਚੋਰ ਦਰਵਾਜ਼ੇ ਤੋਂ ਐਸੇ ਟੈਕਸ ਵਧਾਤੇ, ਐਸੇ ਟੈਕਸ ਵਧਾਤੇ ਕਿ ਅੱਜ ਨਾ ਸਿਰਫ ਪੈਟਰੋਲੀਅਮ ਪਦਾਰਥ ਬਲਕਿ ਜਿਹੜਾ ਸਰੋਂ ਦਾ ਤੇਲ ਇੱਕ ਗਰੀਬ ਦੀ ਰਸੋਈ 'ਚ ਖਾਣਾ ਬਣਾਉਂਦਾ, ਉਹਦਾ ਵੀ ਪਿਛਲੇ ਚੰਦ ਦਿਨਾਂ ਦੇ ਵਿੱਚ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ ਉਹਦਾ ਡਰਮ ਦਾ ਰੇਟ ਵੱਧ ਗਿਆ, ਦਸ ਕਿਲੋ ਦਾ ਜਿਹੜਾ ਪੀਪਾ ਸੀਗਾ। ਇੱਦਾਂ ਹੀ ਰਿਫਾਈਂਡ ਦੇ ਰੇਟ ਵੱਧ ਗਏ, ਚਾਹ ਪੱਤੀ ਦਾ ਰੇਟ ਵੱਧ ਗਿਆ, ਦਾਲਾਂ ਦੇ ਵੱਧ ਗਏ। ਇਹ ਮੋਦੀ ਸਰਕਾਰ ਨੇ ਜੋ ਗਰੀਬ ਬੰਦੇ ਦੀ ਰਸੋਈ ਸੀ ਉਹਨੂੰ ਖੇਰੂ ਖੇਰੂ ਕਰਨ ਦੀ ਯਤਨ ਕੀਤੇ ਨੇ ਔਰ ਇਹ ਕਹਿੰਦਾ ਸੀ ਗਰੀਬ ਨੂੰ ਅਸੀਂ ਘਰ ਦਾਂਗੇ। ਅੱਜ ਤੁਸੀਂ ਦੇਖਿਆ ਸੀਮੈਂਟ ਦੇ ਰੇਟ ਦੇਖ ਲਓ, ਸਰੀਏ ਦੇ ਰੇਟ ਦੇਖ ਲਓ, ਇੱਟਾਂ ਦੇ ਰੇਟ ਦੇਖ ਲਓ, ਲੱਕੜ ਦੇ ਰੇਟ ਦੇਖ ਲਓ, ਇਹਨੇ ਉੱਥੇ ਵੀ ਕੋਈ ਕਸਰ ਨਹੀਂ ਛੱਡੀ। ਅੱਜ ਬਣੇ ਘਰ ਢਹਿ ਰਹੇ ਨੇ। ਪਾਇਲ ਦੀ ਚੱਪਲ ਵਾਲੇ ਨੂੰ ਕਹਿੰਦਾ ਸੀ ਮੈਂ ਜਹਾਜ਼ ਦੀ ਸੈਲ ਕਰਾਵਾਂਗਾ, ਅੱਜ ਤਾਂ ਇਹਨੇ ਟੂ ਵੀਲਰ ਜਿਹੜਾ ਸੀ ਉਹ ਵੀ ਘਰ ਖੜਾ ਕਰਨ ਨੂੰ ਲੋਕਾਂ ਨੂੰ ਮਜਬੂਰ ਕਰਤਾ। ਸੌ ਰੁਪਏ ਲੀਟਰ ਤੇਲ, ਸੌ ਰੁਪਏ ਲੀਟਰ ਤੇਲ ਇੱਕ ਖਾਬਾਂ 'ਚ ਆਉਂਦਾ ਸੀ, ਅੱਜ ਇਹਨੇ ਹਕੀਕਤ 'ਚ ਲਿਆ ਦਿੱਤਾ ਹੈ। ਅੱਜ ਅਸੀਂ ਅੱਛੇ ਦਿਨਾਂ ਤੇ ਸ਼ਰਧਾਂਜਲੀ ਵੀ ਦਿੱਤੀ ਹੈ ਔਰ ਮੋਦੀ ਨੂੰ ਪੁੱਠਾ ਔਰ ਇਹਦੇ ਮੂੰਹ ਤੇ ਕਾਂਟਾ ਮਾਰਿਆ ਕਿ ਇਹ ਐਡਾ ਬੇਸ਼ਰਮ ਆਦਮੀ ਹੈ, ਮਹਾਤਮਾ ਗਾਂਧੀ ਜੀ ਦਾ ਨਾਂ ਲੈਂਦਾ, ਵਿਚਾਰਾਂ ਦੀ ਗੱਲ ਕਰਦਾ, ਲੇਕਿਨ ਇਹਦੀ ਸੋਚ ਹੈ ਜਿਹੜੀ ਉਹ ਨੱਥੂ ਰਾਮ ਗੋਡਸੇ ਦੀ ਹੈ। ਇਹਦੀ ਸੋਚ ਹੈ ਜਿਹੜੀ ਉਹ ਲੋਕਾਂ ਦੀ ਹੈ ਜਿਹੜੇ ਅੰਗਰੇਜ਼ਾਂ ਦੇ ਕੋਲੋਂ ਹਮੇਸ਼ਾ ਮਾਫੀਆਂ ਮੰਗਦੇ ਰਹੇ। ਅੱਜ ਲੋਕਤੰਤਰ ਤੌਰ ਤੇ ਜੇ ਕੋਈ ਇਹਦੀ ਸਰਕਾਰ ਦੀ ਲੋਕ ਮਾਰੂ ਨੀਤੀਆਂ ਦੇ ਖਿਲਾਫ ਆਵਾਜ਼ ਉਠਾਉਂਦਾ, ਇਹ ਉੱਤੇ ਦੇਸ਼ ਦਰੋਹ ਦੇ ਕੇਸ ਦਰਜ ਕਰਾ ਦਿੰਦਾ। ਅੰਨੇ ਕੇਸ ਤਾਂ ਅੰਗਰੇਜ਼ਾਂ ਵੇਲੇ ਨਹੀਂ ਹੋਏ ਸੀ ਦੇਸ਼ ਭਗਤਾਂ ਦੇ, ਜਿੰਨੇ ਇਹਨੇ ਕਰ ਦਿੱਤੇ ਨੇ। ਅੱਜ ਕਹਿਣ ਦਾ ਭਾਵ ਕਿ ਹਰ ਪਾਸੇ ਅੱਜ ਵਿੱਤ ਮੰਤਰੀ ਦੀ ਜੇ ਮੈਂ ਗੱਲ ਕਰਾਂ, ਵਿੱਤ ਮੰਤਰੀ ਨੂੰ ਸ਼ਰਮ ਨਹੀਂ ਆਉਂਦੀ। ਉਹ ਇਹ ਕਹਿੰਦੀ ਹੈ ਕਿ ਇਹ ਜਿਹੜੀ ਮਹਿੰਗਾਈ ਹੋ ਰਹੀ ਹੈ, ਇਹਦੇ ਤੇ ਮੈਂ ਸਟੇਟਾਂ ਨਾਲ ਚਰਚਾ ਕਰਾਂਗੀ। ਉਹ ਚਰਚਾ ਤਾਂ ਤੁਸੀਂ ਕਿਸਾਨਾਂ ਨਾਲ ਗਿਆਰਾਂ ਬਾਰਾਂ ਕਰ ਗਿਆਰਾਂ ਬਾਰਾਂ ਬਾਰਾਂ ਕਰਕੇ ਉਹਨਾਂ ਨੂੰ ਫੇਰ ਉੱਥੇ ਮਰਨ ਲਈ ਛੱਡਤਾ। ਹੁਣ ਆਮ ਲੋਕਾਂ ਨੂੰ ਵੀ ਮਰਨ ਲਈ ਛੱਡਣਾ। ਇੱਕ ਪਾਸੇ ਲੋਕਾਂ ਦੀ ਰਸੋਈ ਅੱਜ ਇੰਨੀ ਮਹਿੰਗੀ ਹੋ ਗਈ ਹੈ ਕਿ ਆਮ ਨਾਗਰਿਕ, ਗਰੀਬ, ਮਜ਼ਦੂਰ, ਮੱਧੇ ਵਰਗ ਉਹਨੂੰ ਚਲਾਉਣ 'ਚ ਅਸਮਕਸ਼ ਹੈ ਔਰ ਬੇਰੋਜ਼ਗਾਰੀ ਵੱਧ ਰਹੀ ਹੈ, ਲੋਕ ਸੁਸਾਈਡ ਕਰ ਰਹੇ ਨੇ, ਉਹਦੇ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਔਰ ਦੂਜੇ ਪਾਸੇ ਜੇ ਕੋਈ ਆਵਾਜ਼ ਚੁੱਕਦਾ, ਉਹਨਾਂ ਨੂੰ ਇਹ ਕਹਿੰਦੇ ਕਿ ਇਹ ਦੇਸ਼ ਧਰੋਹ ਹੈ। ਅੱਜ ਦੇਸ਼ ਧਰੋਹ ਜਾਂ ਦੇਸ਼ ਭਗਤ ਦੀ ਜਿਹੜੀ ਮੈਡਲ ਹੈ ਉਹ ਇਹਨੇ ਨਹੀਂ ਦੇਣਾ। ਇਹ ਬੋਲੇ, ਇਹਦੀ ਜ਼ਿੰਮੇਵਾਰੀ ਹੈ, ਇਹ ਜਵਾਬਦੇਹ ਹੈ ਕਿ ਮਹਿੰਗਾਈ ਕਿਉਂ ਹੋ ਰਹੀ ਹੈ, ਕੌਣ ਹੈ ਇਹ ਮਹਿੰਗਾਈ ਦੇ ਪਿੱਛੇ, ਕਿਹੜੀਆਂ ਏਜੰਸੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਪਲੇਟਫਾਰਮ ਜਿਹੜਾ ਦੋ ਰੁਪਏ ਦਾ ਸੀਗਾ ਅੱਜ ਪੰਜਾਹ ਰੁਪਏ ਦਾ ਕਰ ਦਿੱਤਾ ਗਿਆ। ਉਹ ਕਿਹੜੀਆਂ ਏਜੰਸੀਆਂ ਨੇ ਜਿਹੜੀਆਂ ਕਹਿੰਦੀਆਂ ਕਿ ਰੇਲਵੇ ਦੇ ਵਿੱਚ ਜਿਹੜਾ ਸੀਨੀਅਰ ਸਿਟੀਜ਼ਨ ਨੂੰ ਰਿਬੇਟ ਮਿਲਦਾ ਸੀ ਉਹ ਬੰਦ ਹੋ ਗਿਆ ਹੈ। ਇਹ ਕਿਹੜੀਆਂ ਏਜੰਸੀਆਂ ਜਿਹੜੀਆਂ ਕਹਿੰਦਾ ਸੀ ਮੈਂ ਗਰੀਬ ਨੂੰ ਇੱਕ ਗੈਸ ਚੁੱਲ੍ਹਾ ਦੇਤਾ, ਲੇਕਿਨ ਅੱਜ ਜੇ ਗੈਸ ਚੁੱਲ੍ਹਾ ਦੇਤਾ ਉਹਨੂੰ ਭਰਾਉਣ ਲਈ ਪੈਸੇ ਹੀ ਨਹੀਂ। ਅੱਜ ਡੇਢ ਸੌ ਰੁਪਈਆ ਚੰਦ ਦਿਨਾਂ 'ਚ ਇਹਨੇ ਵਧਾਤਾ। ਇਹਨੂੰ ਸ਼ਰਮ ਨਹੀਂ ਆਉਂਦੀ? ਇਹ ਬੰਦਾ ਐਸਾ ਡਿਕਟੇਟਰ ਦਾ ਵੀ ਡਿਕਟੇਟਰ ਹਿੰਦੁਸਤਾਨ ਤੇ ਪੈਦਾ ਹੋ ਰਿਹਾ ਕਿ ਆਮ ਬੰਦੇ ਨੂੰ ਇਹ ਮੰਗਣ ਲਈ ਮਜਬੂਰ ਕਰ ਰਿਹਾ। ਇਸ ਦੇਸ਼ ਦੇ ਵਿੱਚ ਇੱਕ ਈਸਟ ਇੰਡੀਆ ਕੰਪਨੀ ਨਹੀਂ, ਇਹਨੇ ਕਈ ਈਸਟ ਇੰਡੀਆ ਕੰਪਨੀਆਂ ਖੜੀਆਂ ਕਰਤੀਆਂ। ਪ੍ਰਾਈਵੇਟੇਸ਼ਨ ਜਿਹੜੀਆਂ ਤਿਹੱਤਰ ਸਾਲ 'ਚ ਸੁਵਿਧਾਵਾਂ ਦਿੱਤੀਆਂ ਸੀ ਲੋਕਾਂ ਨੂੰ ਸਰਕਾਰ ਨੇ ਕਿ ਲੋਕ ਉਹਦਾ ਆਨੰਦ ਲੈਣ ਸਰਕਾਰਾਂ ਦਾ, ਇਹਨੇ ਉਹ ਸੁਵਿਧਾਵਾਂ ਬੰਦ ਕਰਕੇ ਉਹਨੂੰ ਪ੍ਰਾਈਵੇਟੇਸ਼ਨ ਕਰੀ ਜਾ ਰਿਹਾ। ਲੇਕਿਨ ਮਹਿੰਗਾਈ ਦੇ ਵਿੱਚ ਜੋ ਅੱਜ ਇਹਨੇ ਲੋਕਾਂ ਦੇ ਕੰਨਾਂ ਨੂੰ ਹੱਥ ਲਗਵਾ ਦਿੱਤਾ, ਅੱਜ ਅਸੀਂ ਉਹਦੇ ਰੋਸ ਵਜੋਂ ਇੱਥੇ ਬੈਠੇ ਹਾਂ ਔਰ ਦੋ ਘੰਟੇ ਦਾ ਧਰਨਾ ਇਹ ਅਸੀਂ ਦੇ ਕੇ ਸਰਕਾਰ ਨੂੰ ਅਗਾਹ ਕਰਾਂਗੇ ਕਿ ਮੁੱਖ ਮੰਤਰੀ ਦੀ ਜਿਹੜੀ ਸਾਡੇ ਦੀ ਬਾਣੀ ਹੈ, ਕੱਲ੍ਹ ਦੀ ਨੀਤੀ ਆਯੋਗ ਦੇ ਵਿੱਚ ਉਹਨੇ ਇਹਨੂੰ ਕਿਹਾ ਕਿ ਇਹ ਪ੍ਰਧਾਨ ਮੰਤਰੀ ਉੱਤੇ ਆਪਣਾ ਜਵਾਬ ਦੇਵੇ ਔਰ ਮਹਿੰਗਾਈ ਤੇ ਵਿੱਤ ਮੰਤਰੀ ਔਰ ਜਵਾਬ ਦੇ ਜਾਂ ਪ੍ਰਧਾਨ ਮੰਤਰੀ ਇਹ ਦੇਸ਼ ਨੂੰ ਦੱਸਣ ਕਿ ਇਹ ਮਹਿੰਗਾਈ ਕਿਉਂ ਹੋ ਰਹੀ ਹੈ, ਉਹਨੂੰ ਕੰਟਰੋਲ ਕਰਨ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.